ਹੈ*ਵਾਨ ਬਣੇ ਦੋ ਅਣਪਛਾਤੇ ਨੌਜਵਾਨ।
ਇਨਫੋਰਮੇਸ਼ਨ ਆਈ ਸੀ ਕਿ ਕੋਈ 16 ਸਾਲ ਦੀ ਕੁੜੀ ਹੈ ਤੇ ਉਹਦੇ ਨਾਲ ਰੇਪ ਕੀਤਾ ਗਿਆ, ਜਿਹਦੇ ਸੰਬੰਧੀ ਜਿਹੜੀ ਕੁੜੀ ਦੀ ਜਿਹੜਾ ਵਿਕਟਮ ਹੈ, ਕੁੜੀ ਹੈ, ਉਹਦੀ ਮਦਰ ਨੇ ਆ ਕੇ ਆਪਣੇ ਨੂੰ ਸਟੇਟਮੈਂਟ ਲਿਖਾਈ ਸੀਗੀ। ਉਹ ਸਟੇਟਮੈਂਟ ਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਜਿਹੜੀ ਕਾਰਵਾਈ ਹੈ ਉਹ ਕਰ ਦਿੱਤੀ ਸੀਗੀ ਤੇ ਹੁਣ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
16 ਸਾਲਾਂ ਨਾਬਾਲਗ ਲੜਕੀ ਨੂੰ ਦਰਿੰਦਿਆਂ ਨੇ ਬਣਾਇਆ ਹਵਸ ਦਾ ਸ਼ਿਕਾਰ।
22 ਤਰੀਕ ਨੂੰ ਕੰਮ ਤੇ ਗਈ ਸੀਗੀ, ਉਸ ਤੋਂ ਬਾਅਦ ਇਹ 22 ਤਰੀਕ ਨੂੰ ਘਰੇ ਨਹੀਂ ਆਈ। 23 ਤਰੀਕ ਨੂੰ, 22 ਤਰੀਕ ਨੂੰ ਇਹਦੇ ਨਾਲ ਇਹ ਵਾਰਦਾਤ ਹੋਈ ਹੈ।
ਚਲਦੀ ਕਾਰ 'ਚ ਬੇਸ਼ਰਮਾਂ ਨੇ ਟੱਪੀਆਂ ਸਾਰੀਆਂ ਹੱਦਾਂ। ਹੈ*ਵਾਨ ਬਣੇ ਨੌਜਵਾਨ ਹੁਣ ਚੜ੍ਹ ਗਏ ਪੁਲਿਸ ਅੜਿੱਕੇ। ਪੀੜਤ ਲੜਕੀ ਨੇ ਕੀਤੇ ਵੱਡੇ ਖੁਲਾਸੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਰਸ਼ਦੀਪ। ZIRAKPUR ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ, ਤੁਸੀਂ ਵੀ ਹੱਕੇ ਬੱਕੇ ਰਹਿ ਜਾਵੋਗੇ। ਇਹਨਾਂ ਦੇ ਵੱਲੋਂ 16 ਸਾਲਾਂ ਦੀ ਲੜਕੀ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਇਹਨਾਂ ਨੌਜਵਾਨਾਂ ਦੇ ਵੱਲੋਂ ਆਪਣੀ ਹਵਸ ਪੂਰੀ ਕਰਨ ਲਈ ਚਲਦੀ ਗੱਡੀ 'ਚ ਹੀ ਨਾਬਾਲਿਗ ਲੜਕੀ ਨਾਲ ਜਬਰ ਜਨਾਹ ਕੀਤਾ ਗਿਆ। ਇਹ ਘਿਨਾਉਣੀ ਹਰਕਤ ਉਦੋਂ ਵਾਪਰੀ ਜਦੋਂ ਪੀੜਿਤ ਨਾਬਾਲਗ ਕੁੜੀ ਸਲੂਨ ਤੋਂ ਵਾਪਸ ਘਰ ਆ ਰਹੀ ਹੁੰਦੀ ਹੈ ਅਤੇ ਰਸਤੇ ਦੇ ਵਿੱਚ ਇਹ ਬਦਮਾਸ਼ ਜਿਹੜੇ ਨੇ, ਇਹ ਦਰਿੰਦੇ ਜਿਹੜੇ ਨੇ, ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਅਤੇ ਉਸ ਨੂੰ ਜਬਰੀ ਗੱਡੀ 'ਚ ਬਿਠਾ ਕੇ ਉਸ ਦੇ ਨਾਲ ਸਾਰੀਆਂ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ ਅਤੇ ਉਸ ਨਾਲ ਦੋਨਾਂ ਜਣਿਆਂ ਨੇ ਬਾਰ-ਬਾਰ ਰੇਪ ਕੀਤਾ, ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਅਤੇ ਉਸ ਤੋਂ ਬਾਅਦ ਉਸ ਨਾਬਾਲਿਗ ਲੜਕੀ ਨੂੰ ਜਿੱਥੋਂ ਉਹਨਾਂ ਨੇ ਚੱਕਿਆ ਸੀ ਉੱਥੇ ਹੀ ਛੱਡ ਕੇ ਜਿਹੜੇ ਨੇ ਇਹ ਫਰਾਰ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਪੁਲਿਸ ਇਹਨਾਂ ਦੀ ਭਾਲ ਕਰਦੀ ਹੈ। ਆਖਿਰਕਾਰ ਇਹ ਜਿਹੜੇ ਦਰਿੰਦੇ ਨੇ ਪੁਲਿਸ ਦੇ ਹੱਥੇ ਚੜ੍ਹ ਹੀ ਜਾਂਦੇ ਨੇ। ਪੀੜਿਤ ਲੜਕੀ ਨੇ ਵੱਡੇ ਖੁਲਾਸੇ ਕੀਤੇ ਨੇ। ਉਸਨੇ ਕਿਹਾ ਕਿ ਇਹਨਾਂ ਦੇ ਵੱਲੋਂ ਮੇਰੇ ਭਰਾ ਦਾ ਨਾਮ ਲੈ ਕੇ ਮੇਰੇ ਨਾਲ ਬਲਾਤਕਾਰ ਕੀਤਾ ਗਿਆ। ਪੁਲਿਸ ਨੇ ਪੀੜਿਤ ਲੜਕੀ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਦਰਿੰਦਿਆਂ ਦੇ ਉੱਪਰ ਮਾਮਲਾ ਦਰਜ ਕਰ ਜਿਹੜੀ ਹੈ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਇਸ ਸੰਬੰਧੀ ਪੁਲਿਸ ਦਾ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਸਰ, ਕੀ ਮਾਮਲਾ ਕੀ ਹੈ ਜੀ ਇਹ ਸਾਰਾ?
ਇਹ ਸਾਡੇ ਕੋਲੇ ਨਾ ਇਨਫੋਰਮੇਸ਼ਨ ਆਈ ਸੀਗੀ ਕਿ ਕੋਈ 16 ਸਾਲ ਦੀ ਕੁੜੀ ਹੈ ਤੇ ਉਹਦੇ ਨਾਲ ਰੇਪ ਕੀਤਾ ਗਿਆ, ਜਿਹਦੇ ਸੰਬੰਧੀ ਜਿਹੜੀ ਕੁੜੀ ਦੀ ਜਿਹੜਾ ਵਿਕਟਮ ਹੈ, ਕੁੜੀ ਹੈ, ਉਹਦੀ ਮਦਰ ਨੇ ਆ ਕੇ ਆਪਣੇ ਨੂੰ ਸਟੇਟਮੈਂਟ ਲਿਖਾਈ ਸੀਗੀ। ਉਹ ਸਟੇਟਮੈਂਟ ਦੇ ਤਹਿਤ ਅਸੀਂ ਪਰਚਾ ਦਰਜ ਕਰਕੇ ਜਿਹੜੀ ਕਾਰਵਾਈ ਹੈ ਉਹ ਕਰ ਦਿੱਤੀ ਸੀਗੀ ਤੇ ਹੁਣ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ ਜੀ, ਕਿੱਥੇ ਦਾ ਮਸਲਾ ਹੈਗਾ ਜੀ ਇਹ?
ਇਹ ਨਾਬਾਲਗ ਹੈ ਲੜਕੀ ਜੀ?
ਕਿੱਥੇ ਦਾ ਮਸਲਾ, ਕਿੰਨੇ ਸਮੇਂ ਦੀ ਗੱਲ ਆ, ਤੁਹਾਡੇ ਕੋਲ ਕਿਵੇਂ?
ਇਹ ਜਿਹੜੀ ਕੁੜੀ ਦੀ ਜਿਹੜੀ ਮਦਰ ਹੈ, ਉਹਦੇ ਬਿਆਨ ਮੁਤਾਬਕ ਇਹ 22 ਤਰੀਕ ਨੂੰ ਕੰਮ ਤੇ ਗਈ ਸੀਗੀ, ਉਸ ਤੋਂ ਬਾਅਦ ਇਹ 22 ਤਰੀਕ ਨੂੰ ਘਰੇ ਨਹੀਂ ਆਈ। 23 ਤਰੀਕ ਨੂੰ, 22 ਤਰੀਕ ਨੂੰ ਇਹਦੇ ਨਾਲ ਇਹ ਵਾਰਦਾਤ ਹੋਈ ਹੈ।
ਹਾਂ,
ਸੋ ਉਹਦਾ ਇਹਨਾਂ ਨੇ ਬਿਆਨ ਲਿਖਾਇਆ 23 ਤਰੀਕ ਨੂੰ ਸਾਡੇ ਕੋਲੇ ਆ ਕੇ, ਤੇ 23 ਤਰੀਕ ਨੂੰ ਜਦੋਂ ਬਿਆਨ ਲਿਖਿਆ ਤੇ ਅਸੀਂ ਕਾਰਵਾਈ ਕਰ
ਕਿੰਨੇ ਕੁ ਬੰਦੇ ਇਹਦੇ 'ਚ ਇਨਵੋਲਵ ਹੈਗੇ ਨੇ ਜਾਂ ਕਿਹੜੀ ਕਾਰ ਸੀਗੀ, ਕੀ ਉਹਦੇ 'ਚ ਕੁਛ ਪਤਾ ਲੱਗਿਆ?
ਇਹਦੇ ਦੱਸਣ ਮੁਤਾਬਕ ਕੋਈ ਕਾਰ ਸੀਗੀ ਕਾਲੇ ਰੰਗ ਦੀ, ਜੋ ਕਿ ਇਹਨੂੰ ਨਹੀਂ ਪਤਾ ਉਹ ਕਿਹੜੀ ਸੀ।
ਮੁੱਦੇ ਕਿੰਨੇ ਸੀਗੇ ਜੀ?
ਇਹਦੇ ਬਿਆਨ ਮੁਤਾਬਕ ਇਹਨਾਂ ਨੇ ਦੱਸਿਆ ਕਿ ਦੋ ਮੁਲਜ਼ਮ ਸੀ।
ਇਹ ਕੋਈ ਨਾਬਾਲਗ ਲੜਕੀ ਜੀ ਕਿੱਦਾਂ?
ਇਹ ਫਿਲਹਾਲ ਦੀ ਘੜੀ ਜੋ ਇਹਨਾਂ ਨੇ ਦੱਸਿਆ ਰਿਕਾਰਡ ਮੁਤਾਬਕ, ਕਿ ਇਹਨਾਂ ਨੇ ਰਿਕਾਰਡ ਪੇਸ਼ ਕੀਤਾ, ਉਹਦੇ ਮੁਤਾਬਕ ਕੁੜੀ ਨਾਬਾਲਗ ਹੈ, 16 ਸਾਲ ਉਮਰ।
ਤੇ ਪਰਚਾ ਜਿਹੜਾ ਦਰਜ ਕੀਤਾ ਗਿਆ, ਕਿਹੜੀ ਕਿਹੜੀਆਂ ਧਾਰਾਵਾਂ ਦੇ ਤਹਿਤ ਕੀਤਾ ਗਿਆ ਜੀ?
ਇਹ FIR 354/25 FIR ਹੈ ਜੀ, 64 BNS, 356 POCSO act.
ਕੋਈ ਮੁਜਰਮ ਗ੍ਰਿਫਤਾਰ ਹੋਇਆ ਜੀ?
ਕੁਛ
ਅਨਨੋਨ ਤੇ ਪਰਚਾ ਦਰਜ ਹੈ ਜੀ, ਭਾਲ ਜਾਰੀ ਹੈ ਜੀ, ਇਨਵੈਸਟੀਗੇਸ਼ਨ ਜਾਰੀ ਹੈ।
ਹੂੰ।
ਸਰ, ਮੈਡੀਕਲ 'ਚ ਕੀ ਹੋਇਆ?
ਮੈਡੀਕਲ ਇਹਨਾਂ ਦਾ ਕਰਾਇਆ ਗਿਆ ਜੀ।
ਠੀਕ ਹੈ, ਚਲੋ।